SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਵਿਧਾਨ ਸਭਾ ਦੇ ਵਿਸ਼ੇਸ਼ ਜਿਹੜਾ ਸੈਸ਼ਨ ਹੈ ਉਹਦੀ ਗੱਲ ਕਰਦੇ ਹਾਂ ਜੀ। ਕਹਿੰਦੇ ਵਾਹਵਾ ਰੌਲਾ ਰੱਪਾ ਪਿਆ ਜੀ ਇਸ ਮੌਕੇ ਦੇ ਉੱਤੇ।
ਦੇਖੋ ਜੀ, ਜਿਹੜਾ ਕੱਲ੍ਹ ਵਾਲਾ ਸੈਸ਼ਨ ਸੀ ਨਾ, ਇਹਦੇ ਵਿੱਚ ਸੱਚੀ ਗੱਲ ਆ ਵੀ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਸੀਗਾ। ਇਹਦੇ ਵਿੱਚ ਮਿਹਣੇ ਸੌਂਕਣਾ ਵਾਂਗੂ, ਇਹਦੇ ਵਿੱਚ ਇੱਕ ਦੂਜੇ ਨੂੰ ਕੁਛ ਗੱਲਾਂ ਕਹਿਣੀਆਂ, ਇਸ ਤੋਂ ਇਲਾਵਾ ਹੋਰ ਕੱਖ ਵੀ ਨਹੀਂ ਸੀਗਾ। ਕਾਂਗਰਸੀ ਇਸ ਗੱਲੋਂ ਰੌਲਾ ਪਾਈ ਗਏ ਵੀ ਭਾਈ ਤੁਸੀਂ ਸਾਡੀ ਗੱਲ ਨਹੀਂ ਸੁਣਦੇ ਗੇ, ਤੇ Bhagwant Mann ਹੋਰੀ ਮਿਹਣੇ ਦੇਈ ਗਏ ਵੀ ਭਾਈ ਤੁਸੀਂ ਹੈ ਕਾਸੇ ਜੋਗੇ ਨਹੀਂ। ਅਸਲ ਦੇ ਵਿੱਚ ਕੱਲ੍ਹ ਇੱਕ ਦਿਨ ਦਾ ਸੈਸ਼ਨ ਸੀਗਾ, ਮਨਰੇਗਾ ਨੂੰ ਜੀ ਰਾਮ ਜੀ ਕਿਉਂ ਕਰ ਦਿੱਤਾ ਗਿਆ ਇਸ ਵਿਸ਼ੇ ਦੇ ਉੱਤੇ, ਤੇ Bhagwant Mann ਹੋਰਾਂ ਦੇ ਕੋਲੇ ਮੌਕਾ ਸੀਗਾ ਤੇ ਖਹਿਰੇ ਹੋਰਾਂ ਨੂੰ ਬਾਹਰ ਕੱਢ ਦਿੱਤਾ ਗਿਆ। ਸੁਖਪਾਲ ਸਿੰਘ ਖਹਿਰਾ ਬੋਲਣ ਲੱਗੇ ਸੀਗੇ ਤੇ ਖਹਿਰੇ ਹੋਰਾਂ ਨੂੰ ਬਾਹਰ ਕੱਢਤਾ ਮਾਰਸ਼ਲਾਂ ਨੂੰ ਕਹਿ ਕੇ, ਤੇ ਕਾਂਗਰਸ ਨੇ ਵਾਕਆਊਟ ਕਰਤਾ। ਤੇ ਫਿਰ ਉਸ ਤੋਂ ਬਾਅਦ ਕੁਝ ਕੁ ਵਿਧਾਇਕ ਬੋਲੇ ਤੇ ਫਿਰ Bhagwant Mann ਹੋਰੀ ਬੋਲੇ ਤੇ ਗੱਲ ਖਤਮ ਹੋ ਗਈ ਆ। ਤੇ ਬਸ ਇਹਦੇ ਖਿਲਾਫ ਆ ਜਿਹੜਾ ਉਹ ਮਤਾ ਪਾਸ ਕਰ ਦਿੱਤਾ ਗਿਆ ਵੀ ਜਿਹੜਾ ਭਾਈ ਅਸੀਂ ਕੇਂਦਰ ਦੇ ਮਨਰੇਗਾ ਸਕੀਮ ਨੂੰ ਨਹੀਂ ਮੰਨਦੇ। ਅਸਲ ਦੇ ਵਿੱਚ ਗੱਲ ਇਹ ਆ ਕਿ ਬੇਸ਼ੱਕ ਸੂਬਾ ਮੰਨੇ ਜਾਂ ਨਾ ਮੰਨੇ, ਪਰ ਜਿਹੜਾ ਬਿੱਲ ਬਣ ਗਿਆ ਨਾ, ਜਿਹੜਾ ਬਿੱਲ ਤੋਂ ਕਾਨੂੰਨ ਬਣ ਗਿਆ, ਕਿਉਂਕਿ ਦੇਖੋ ਉਹਨਾਂ ਦੇ ਕੋਲੇ ਪੂਰਾ ਬਹੁਮਤ ਆ। ਉਹਨਾਂ ਨੇ ਪਹਿਲਾਂ ਲੋਕ ਸਭਾ ਦੇ ਵਿੱਚ ਜਿਹੜਾ ਸੋਧ ਕਰਕੇ ਇਹਨੂੰ ਪਾਸ ਕਰ ਲਿਆ, ਫਿਰ ਰਾਜ ਸਭਾ 'ਚ ਕਰ ਲਿਆ, ਫਿਰ ਰਾਸ਼ਟਰਪਤੀ ਨੇ ਵੀ ਸਾਈਨ ਕਰਤੇ। ਹੁਣ ਸੂਬਾ ਕੁਛ ਕਰੇ ਨਾ ਕਰੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਭਾਈ ਇਹਨਾਂ ਨੇ ਆਪਦੇ ਵੱਲੋਂ ਤੇ ਅਬ ਜਿਹੜਾ ਉਹ ਰੌਲਾ ਰੱਪਾ ਪਾ ਲਿਆ ਤੇ ਗੱਲ ਮੁੱਕ ਗਈ ਆ। ਤੇ ਇੱਕ ਦਿਨ ਦੇ ਸੈਸ਼ਨ ਦੇ ਉੱਤੇ 0.75 ਕਰੋੜ ਰੁਪਈਆ ਲੱਗਦਾ, ਮਤਲਬ ਕੱਲ੍ਹ ਪੰਜਾਬੀਆਂ ਦਾ 0.75 ਕਰੋੜ ਰੁਪਈਆ ਬਰਬਾਦ ਹੋ ਗਿਆ ਕੱਲੀਆਂ ਰੀਲਾਂ ਦੇਖਣ ਦੇ ਉੱਤੇ, ਜਾਂ ਇਕੱਲੇ ਕਹਿ ਦਈਏ ਵੀ ਇਹਨਾਂ ਨੂੰ ਇੱਕ ਦੂਜੇ ਦੇ ਉੱਤੇ ਨਜ਼ਲਾਂ ਝਾੜਦਿਆਂ ਵੇਖ ਕੇ। Bhagwant Mann ਹੋਰਾਂ ਨੇ ਕੱਲ੍ਹ ਇਹ ਗੱਲ ਕਹੀ ਆ ਵੀ ਉਹ ਜਿਵੇਂ ਕਰਦੇ ਹੁੰਦੇ ਬੈਠੋ, ਇਹਨਾਂ ਨੂੰ ਬਿਠਾਓ, ਇਹਨਾਂ ਨੂੰ ਬਿਠਾਓ ਇੱਥੇ, ਇਹ ਗੱਲਾਂ ਸੁਣ ਕੇ ਜਾਣ, ਇਹ ਇਹਨਾਂ ਨੂੰ ਮੈਂ ਪਤਾ ਵੀ ਭਾਈ ਸਾਡੇ ਪੋਤੜੇ ਫਰੋਲੂਗਾ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈ ਗਈਆਂ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਜੀ ਰਾਮ ਜੀ ਸਕੀਮ ਆ ਜਿਹੜੀ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਆਉਣੀ ਗੀ। ਭਾਵੇਂ ਕੇਂਦਰ ਦੀ ਸਰਕਾਰ ਦੀ ਆਪਾਂ ਗੱਲ ਮੰਨੀਏ ਭਾਵੇਂ ਨਾ ਮੰਨੀਏ, ਭਾਵੇਂ ਉਹਨਾਂ ਨੂੰ ਮਾੜਾ ਕਹੀਏ ਭਾਵੇਂ ਉਹਨਾਂ ਨੂੰ ਚੰਗਾ ਕਹੀਏ, ਉਹਨਾਂ ਨੇ ਆਪਣੀ ਗੱਲ ਕਹਿਤੀ ਆ। ਕੱਲ੍ਹ ਹੁਣ ਆਮ ਆਦਮੀ ਪਾਰਟੀ ਦੇ ਇੱਕ ਨੇਤਾ ਨੇ ਬੋਲਦਿਆਂ ਇਹ ਗੱਲ ਕਹੀ ਕਿ ਮੋਦੀ ਦੀ ਧੌਣ ਦੇ ਉੱਤੇ ਗੋਡਾ ਵੀ ਰੱਖ ਦਿਆਂਗੇ। ਹੁਣ ਇਸ ਗੱਲ ਤੇ ਬਹੁਤ ਰੌਲਾ ਪਿਆ। ਬੀਜੇਪੀ ਦੇ ਵਿਧਾਇਕ ਆ ਅਸ਼ਵਨੀ ਸ਼ਰਮਾ, ਉਹਨਾਂ ਨੇ ਇਹ ਗੱਲ ਕਹੀ ਵੀ ਭਾਈ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮੋਦੀ ਸਾਹਿਬ ਦੀ ਧੌਣ ਤੇ ਗੋਡਾ ਰੱਖ ਦਿਆਂਗੇ, ਤੇ ਇਹ ਤਾਂ ਬਹੁਤ ਗੰਦਾ ਸ਼ਬਦ, ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੇ ਬਾਰੇ ਇੱਦਾਂ ਦੀ ਸ਼ਬਦਾਵਲੀ ਕਿਵੇਂ ਵਰਤ ਸਕਦੇ ਆ? ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਦੋ ਤਿੰਨ ਨੇਤਾਵਾਂ ਨੇ ਸਫਾਈ ਦੇ ਵਿੱਚ ਇਹ ਗੱਲ ਕਹੀ ਵੀ ਇਹ ਤਾਂ ਭਾਈ ਵੈਸੇ ਹੀ ਆ ਸ਼ਬਦ, ਇਹ ਤਾਂ Punjab ਦੇ ਲੋਕਾਂ ਦੇ ਬੁੱਲਾਂ ਤੇ ਚੜਿਆ ਹੋਇਆ, ਕੋਈ ਮਾੜਾ ਸ਼ਬਦ ਨਹੀਂ ਆ। ਹੁਣ ਵੈਸੇ ਸੋਚਣ ਵਾਲੀ ਗੱਲ ਹੈ ਵੀ ਜੇਕਰ ਕੱਲ ਕੋਈ ਕਾਂਗਰਸੀ ਵਿਧਾਇਕ ਉੱਠ ਕੇ ਇਹ ਗੱਲ ਕਹਿ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਧੌਣ ਦੇ ਉੱਤੇ ਗੋਡਾ ਰੱਖ ਦਿਆਂਗੇ, ਜਾਂ ਵੀ ਭਾਈ ਤੁਹਾਡੇ ਫਲਾਣੇ ਮੰਤਰੀ ਦੀ ਧੌਣ ਤੇ ਗੋਡਾ ਰੱਖ ਦਿਆਂਗੇ, ਤੇ ਫੇਰ ਵੀ ਜਾਂ ਤਾਂ ਆਪਾਂ ਇਹ ਗੱਲ ਕਹੀਏ ਨਹੀਂ, ਇਹ ਤਾਂ ਵੈਸੇ ਨੋਰਮਲ ਸ਼ਬਦ ਆ, ਇਹ ਤਾਂ ਬੋਲਚਾਲ ਦੀ ਭਾਸ਼ਾ ਦੇ ਵਿੱਚ ਹੁੰਦਾ। ਸੋ ਆਹ ਗੱਲਾਂ ਬਾਤਾਂ ਇੱਥੇ ਹੋਈਆਂ, ਹੋਰ ਇਸ ਤੋਂ ਇਲਾਵਾ ਇੱਥੇ ਕੁਛ ਨਹੀਂ ਹੋਇਆਗਾ। ਇਹ ਸੈਸ਼ਨ ਆ ਜਿਹੜਾ ਇੱਕ ਦਿਨ ਦਾ ਸੀਗਾ, ਇਹਦੇ ਵਿੱਚ ਕੰਮ ਦੀ ਗੱਲ ਘੱਟ ਹੋਈ ਆ ਤੇ ਰੌਲਾ ਰੱਪਾ ਵੱਧ ਪਿਆ ਜੀ।
ਜੀ, ਤੇ ਟਹਿਣਾ ਸਾਹਿਬ, ਇਸੇ ਗੱਲ ਦੀ ਆਸ ਸੀ ਵੈਸੇ ਤਾਂ ਵੀ ਕੰਮ ਦੀ ਗੱਲ ਘੱਟ ਹੀ ਹੋਣੀ ਹੈ ਤੇ ਰੌਲਾ ਰੱਪਾ ਹੀ ਪੈਣਾ, ਤੇ ਉਹੀ ਅਗਲੇ ਪਾ ਕੇ ਤੇ ਇੱਧਰ ਉੱਧਰ ਹੋ ਗਏ। ਚਲੋ ਖੈਰ, ਅੱਗੇ ਵਧਦੇ ਹਾਂ ਟਹਿਣਾ ਸਾਹਿਬ। ਉੱਧਰ 328 ਸਰੂਪ ਮਾਮਲੇ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਦੋਸ਼ ਲਾਇਆ, ਉਹ ਕਹਿੰਦੇ ਬਿਨਾਂ ਪੜਤਾਲ ਦੀ FIR ਕਰ ਦਿੱਤੀ ਹੈ ਜੀ।
ਬਿਲਕੁਲ ਜੀ, ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਉਹਨਾਂ ਨੇ ਗੱਲ ਕਹੀ ਹੈ ਜੀ ਕਿ Punjab ਦੀ ਸਰਕਾਰ ਨੇ, Punjab ਦੀ ਪੁਲਿਸ ਨੇ ਬਿਨਾਂ ਮੁਕੰਮਲ ਜਾਂਚ ਪੜਤਾਲ ਕੀਤਿਆਂ ਇਸ ਮਸਲੇ ਦੇ ਵਿੱਚ FIR ਦਰਜ ਕੀਤੀ ਆ। ਅਸਲ ਦੇ ਵਿੱਚ 328 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਾਪਤਾ ਦਾ ਮਾਮਲਾ, ਇਸ ਮਾਮਲੇ ਦੇ ਵਿੱਚ ਰੌਲਾ ਪਿਆ। ਹੋਇਆ ਕੀ ਆ, ਕਿਉਂਕਿ ਪਿਛਲੇ ਦਿਨੀ ਪਰਚਾ ਦਰਜ ਹੋਇਆ। ਇਸ ਮਾਮਲੇ ਦੇ ਵਿੱਚ Punjab ਦੀ ਸਰਕਾਰ ਇਹ ਗੱਲ ਕਹਿੰਦੀ ਆ, Bhagwant Mann ਹੋਰੀ ਵੀ ਇਸ ਮਾਮਲੇ 'ਚ ਦਾਖਲ ਹੋਏ ਆ। ਉਹ ਇਹ ਗੱਲ ਕਹਿੰਦੇ ਵੀ ਭਾਈ ਦੇਖੋ, ਇਹਦੇ ਵਿੱਚ ਅਸੀਂ ਤਾਂ ਨਿਯਮਾਂ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ, ਸਾਨੂੰ ਕਿਹੜਾ ਕੋਈ ਸ਼ੌਕ ਆ, ਜੋ ਬਣਦੀ ਸਰਦੀ ਕਾਰਵਾਈ ਉਹ ਤਾਂ ਹੋਣੀ ਚਾਹੀਦੀ ਹੈ। ਪਰ ਆਮ ਆਦਮੀ ਪਾਰਟੀ ਦੇ ਉੱਤੇ ਨਜ਼ਲਾ ਝਾੜਦਿਆਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇਹ ਗੱਲ ਕਹਿੰਦਾ, ਉਹ ਕਹਿੰਦੇ ਵੀ ਇਹ ਧਰਮ ਦੇ ਮਾਮਲੇ ਦੇ ਵਿੱਚ ਦਖਲ ਦਿੰਦੇ ਆ। ਇਹ ਧਰਮ ਦੇ ਮਾਮਲੇ ਦੇ ਵਿੱਚ ਦਖਲ ਕਿਉਂ ਦਿੰਦੇ ਆ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਇਹ ਗੱਲ ਕਹੀ ਹੈ, ਕੁਲਦੀਪ ਸਿੰਘ ਗੱਜ ਹੋਰਾਂ ਨੇ। ਉਹ ਕਹਿੰਦੇ ਵੀ ਜੇਕਰ ਸੱਤਾਧਾਰੀ ਧਿਰ ਧਾਰਮਿਕ ਮਾਮਲੇ 'ਚ ਦਖਲ ਦੇਊਗੀ ਤਾਂ ਫਿਰ ਇਹਨਾਂ ਦੇ ਖਿਲਾਫ ਬਣਦੀ ਸਰਦੀ ਨਿਯਮਾਂ ਮੁਤਾਬਕ ਕਾਰਵਾਈ ਵੀ ਹੋਊਗੀ। ਤੇ ਹੁਣ ਕੱਲ ਕੀ ਹੋਇਆ? ਕੱਲ ਅਸਲ ਦੇ ਵਿੱਚ ਧਾਮੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਉਹ ਕਹਿੰਦੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਾਪਤਾ ਹੋਣ ਦਾ ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗ ਗਿਆ, ਉਸ ਤੋਂ ਬਾਅਦ ਸੇਵਾਦਾਰ ਤੋਂ ਲੈ ਕੇ ਜਿਹੜੇ ਉਸ ਵੇਲੇ ਦੇ ਉਤਲੇ ਅਹੁਦਿਆਂ ਦੇ ਉੱਤੇ ਵੀ ਸੀ, ਜਿਨ੍ਹਾਂ ਦੀ ਇਸ ਮਾਮਲੇ ਦੇ ਵਿੱਚ ਭੂਮਿਕਾ ਸੀ, ਉਹਨਾਂ ਸਾਰਿਆਂ ਦੇ ਖਿਲਾਫ ਉਹ ਕਹਿੰਦੇ ਜੀ ਅਸੀਂ ਕਾਰਵਾਈ ਕੀਤੀ ਹੈ। ਉਹ ਕਹਿੰਦੇ ਜੀ ਅਸੀਂ ਸਾਰਿਆਂ ਦੇ ਖਿਲਾਫ ਉਦੋਂ ਕਾਰਵਾਈ ਕੀਤੀ ਤੇ ਕਰਨੀ ਵੀ ਬਣਦੀ ਸੀ। ਉਹ ਕਹਿੰਦੇ ਜੀ ਕਿ ਅਸੀਂ ਕਿਸੇ ਦੇ ਨਾਲ ਕੋਈ ਵੀ ਲਿਹਾਜ਼ ਨਹੀਂ ਕੀਤੀ ਵੀ ਇਹਨੂੰ ਆਪਾਂ ਬਚਾ ਕੇ ਚੱਲਣਾ, ਇਹਦੇ ਖਿਲਾਫ ਆਪਾਂ ਗੱਲ ਕਰਨੀ ਨੀ ਗੀ। ਉਹ ਕਹਿੰਦੇ ਅਸੀਂ ਸਾਰਿਆਂ ਦੇ ਖਿਲਾਫ ਉਦੋਂ ਕੀਤੀ ਕਾਰਵਾਈ।
ਉਦੋਂ ਵੀ ਅਸੀਂ ਇਹ ਗੱਲ ਕਹੀ ਸੀ, ਕਹਿੰਦੇ ਵੀ ਇੱਕ ਨਿਯਮਾਂ ਦੇ ਮੁਤਾਬਕ ਗੱਲ ਕਹੀ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲਾਂਗੇ ਆਪਾਂ, ਇਸ ਮਾਮਲੇ ਦੇ ਵਿੱਚ ਪੁਲਿਸ ਦੀ ਗੱਲ ਨਹੀਂ ਕਰਨੀ ਕਿ ਵੀ ਪੁਲਿਸ ਕਾਰਵਾਈ ਦੀ ਲੋੜ ਨਹੀਂ ਹੈਗੀ। ਪਰ ਉਹ ਕਹਿੰਦੇ ਵੀ ਹੁਣ ਜਦੋਂ ਇਹ ਸਾਰੀ ਗੱਲ ਹੋ ਗਈ ਆ ਤੇ ਜਾਣਬੁੱਝ ਕੇ ਸੂਬੇ ਦੀ ਸਰਕਾਰ ਆ ਜਿਹੜੀ, ਤੇ ਇਹਦੇ ਵੱਲੋਂ ਇਸ ਗੱਲ ਦਾ ਰਾਜਨੀਤੀਕਰਨ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ। ਸੋ ਉਹਨਾਂ ਨੇ ਕਿਹਾ ਜੀ ਕਿ ਇਹ ਮਾਮਲਾ ਜਿਹੜਾ ਇਹ ਪੇਚੀਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿਆਸੀ ਮਨਸ਼ੇ ਤਹਿਤ ਆਮ ਆਦਮੀ ਪਾਰਟੀ ਇਹਦੇ ਵਿੱਚ ਐਂਟਰੀ ਲੈ ਕੇ ਤੇ ਆਪਦੀ ਜਿਹੜੇ ਕਹਿ ਦਈਏ ਵੀ ਮਕਸਦ ਹੱਲ ਕਰਨਾ ਚਾਹੁੰਦੀ ਆ, ਪਰ ਅਸੀਂ ਆਪਣੇ ਵੱਲੋਂ ਜੋ ਕੁਝ ਕਰਨਾ ਸੀ ਤੇ ਕੀਤਾ ਹੋਇਆ। ਤੇ ਇਹਦੇ ਵਿੱਚ ਸਪੈਸ਼ਲ ਤੌਰ ਦੇ ਉੱਤੇ ਗੱਲ ਇਹ ਵੀ ਕਹੀ ਗਈ ਆ ਵੀ ਇਹਦੇ ਵਿੱਚ ਪੁਲਿਸ ਦੀ ਭੂਮਿਕਾ ਦੀ ਲੋੜ ਨਹੀਂ ਗੀ, ਅਸੀਂ ਇਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਮਸਲਾ ਪਹਿਲਾਂ ਹੀ ਹੱਲ ਕੀਤਾ ਹੋਇਆ ਜੀ।
ਜੀ, ਤੇ ਟਹਿਣਾ ਸਾਹਿਬ, amritsar ਹਵਾਈ ਅੱਡੇ ਤੇ ਕਹਿੰਦੇ ਮੁਸਾਫਰਾਂ ਦੀ ਗਿਣਤੀ ਜਿਹੜੀ ਹੈ ਦੁਬਾਰਾ ਤੋਂ ਵਧਣੀ ਸ਼ੁਰੂ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਸੰਦੀਪ ਸਿੰਘ ਗੁਮਟਾਲਾ ਨੇ ਜਿਹੜੇ ਕਿ amritsar ਦੇ ਏਅਰਪੋਰਟ ਦੇ ਬਾਰੇ ਮਹੱਤਵਪੂਰਨ ਜਾਣਕਾਰੀਆਂ ਸਮੇਂ-ਸਮੇਂ ਤੇ ਨਸ਼ਰ ਕਰਦੇ ਹੁੰਦੇ ਆ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ। ਉਹਨਾਂ ਨੇ ਕਿਹਾ ਜੀ ਕਿ ਐਤਕੀ ਪਹਿਲਾਂ ਤਾਂ ਇਹ ਜਾਣਕਾਰੀਆਂ ਆਈਆਂ ਸੀ ਕਿ amritsar ਦੇ ਏਅਰਪੋਰਟ ਦੇ ਉੱਤੇ ਪਿਛਲੇ ਵਰ੍ਹੇ ਦੇ ਮੁਕਾਬਲਤਨ ਮੁਸਾਫਰਾਂ ਦੀ ਗਿਣਤੀ, ਸਵਾਰੀਆਂ ਦੀ ਗਿਣਤੀ ਘਟ ਗਈ ਆ। ਉਹਦਾ ਕਾਰਨ ਉਹ ਕਹਿੰਦੇ ਇਹ ਆ ਵੀ ਜਦੋਂ ਐਤਕੀ ਜਿਹੜਾ ਉਹ Bharat ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਵਿਗਾੜ ਆਇਆ, ਉਦੋਂ ਫਿਰ amritsar ਦੇ ਏਅਰਪੋਰਟ ਦੇ ਉੱਤੇ ਆਉਣ ਜਾਣ ਵਾਲਿਆਂ ਦਾ ਬਹੁਤ ਵੱਡਾ ਕਹਿ ਦਈਏ ਵੀ ਘਾਟਾ ਪਿਆ, ਵੀ ਆਉਣ ਜਾਣ ਦੇ ਵਿੱਚ ਲੋਕਾਂ ਨੇ ਇੱਥੇ ਸੰਕੋਚ ਵਰਤਿਆ, ਕਿਉਂਕਿ ਬਾਰਡਰ ਸ਼ਹਿਰ ਹੋਣ ਦੇ ਕਰਕੇ ਤੇ ਬਿਲਕੁਲ ਅਸੀਂ ਸਰਹੱਦ ਦੇ ਉੱਤੇ ਬੈਠੇ ਹਾਂ, ਤੇ ਇਸ ਕਰਕੇ ਭਾਈ ਇਹਦੇ ਤੇ ਅਸਰ ਬਹੁਤ ਪਿਆ ਵੀ ਭਾਈ ਕੁਝ ਕੁ ਮਹੀਨਿਆਂ ਵਾਸਤੇ ਤਾਂ ਉਡਾਣਾਂ ਦੇ ਉੱਤੇ ਅਸਰ ਵੀ ਪਿਆ ਤੇ ਸਵਾਰੀਆਂ ਦੇ ਉੱਤੇ ਵੀ ਅਸਰ ਪਿਆ। ਪਰ ਉਹ ਕਹਿੰਦੇ ਵੀ ਅਸੀਂ ਜੇ ਹੁਣ ਦੇਖੀਏ ਵੀ ਪਿਛਲੇ ਮਹੀਨਿਆਂ ਦੀ ਗੱਲ, ਤਾਂ ਇਹ ਬਿਲਕੁਲ ਪਿਛਲੇ ਸਾਲ ਵਾਲੇ ਮਹੀਨਿਆਂ ਦੇ ਮੁਕਾਬਲਤਨ ਫਿਰ ਉੱਥੇ ਗੱਲ ਪਹੁੰਚ ਗਈ ਆ। ਉਹਨਾਂ ਨੇ ਗੱਲ ਕਹੀ ਵੀ ਐਤਕੀ ਲੱਗਦਾ ਸੀ ਵੀ ਭਾਈ ਐਤਕੀ ਸਵਾਰੀਆਂ ਦੀ ਗਿਣਤੀ ਘਟੂਗੀ ਜਦੋਂ ਆਪਾਂ ਓਵਰਆਲ ਦੇਖਾਂਗੇ ਪਿਛਲੇ ਸਾਲ ਦੇ ਮੁਕਾਬਲਤਨ, ਪਰ ਇਹ ਸਵਾਰੀਆਂ ਦੀ ਗਿਣਤੀ ਐਤਕੀ ਹੁਣ ਫਿਰ ਵਧੀ ਆ ਤੇ ਹੁਣ ਪਿਛਲੇ ਸਾਲ ਦੇ ਹਿਸਾਬ ਦੇ ਨਾਲ ਗੱਲ ਬਰਾਬਰਤਾ ਦੇ ਉੱਤੇ ਆ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ amritsar ਦਾ ਏਅਰਪੋਰਟ ਜਿਹੜਾ ਸੇਵਾਵਾਂ ਦੇ ਰਿਹਾ, ਲੋਕ ਉਹਦੇ ਤੋਂ ਸੰਤੁਸ਼ਟ ਆ। ਇਹ ਗੱਲ ਸੱਚੀ ਹੈ। ਦੇਖੋ, ਭਾਵੇਂ ਇਹਦੇ ਵਿੱਚ ਕੁਝ ਕਮਜ਼ੋਰੀਆਂ, ਕੁਝ ਕਮੀਆਂ ਪੇਸ਼ੀਆਂ ਹੈਗੀਆਂ, ਪਰ ਇਸ ਦੇ ਬਾਵਜੂਦ amritsar ਦਾ ਏਅਰਪੋਰਟ ਆ ਜਿਹੜਾ, ਇਹਦੇ ਤੋਂ ਚੰਗੀਆਂ ਖਬਰਾਂ ਇਹ ਹੈ ਜੀ ਕਿ ਪੰਜਾਬੀਆਂ ਦੇ ਲਈ ਇਹ ਸੁੱਖ ਵਾਲਾ, ਪੰਜਾਬੀਆਂ ਨੂੰ 8 ਘੰਟੇ ਦਾ ਸਫ਼ਰ ਤੈਅ ਕਰਕੇ ਦਿੱਲੀ ਨਹੀਂ ਜਾਣਾ ਪੈਂਦਾ, ਸਾਨੂੰ ਘਰ ਦੇ ਵਿੱਚੋਂ ਹੀ ਜਹਾਜ਼ ਮਿਲ ਜਾਂਦਾ, ਘਰ ਦੇ ਵਿੱਚ ਹੀ ਉਤਰ ਜਾਂਦੇ ਹਾਂ। ਜਿਹੜੀਆਂ ਕਮੀਆਂ ਪੇਸ਼ੀਆਂ ਜੇ ਕਿਤੇ ਉਹ ਵੀ ਦੂਰ ਹੋਣ ਤਾਂ ਹੋਰ ਸਹੂਲਤਾਂ ਮਿਲ ਜਾਣ। ਸਮੇਂ-ਸਮੇਂ ਦੇ ਉੱਤੇ ਆਵਾਜ਼ ਉੱਠਦੀ ਵੀ ਭਾਈ ਇੱਥੇ ਅੰਤਰਰਾਸ਼ਟਰੀ ਏਅਰਲਾਈਨ ਡਾਇਰੈਕਟ ਫਲਾਈਟ ਆ ਜਿਹੜੀਆਂ ਹੋਰ ਸ਼ੁਰੂ ਹੋਣ, ਤੇ ਜੇਕਰ ਇਹ ਕੁਝ ਹੋਵੇ ਤਾਂ ਹੋਰ ਚੰਗਾ ਹੋ ਜਾਏ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਬੜੀ ਚਿੰਤਾਜਨਕ ਖਬਰ ਵੀ ਸਾਹਮਣੇ ਆਈ ਹੈ, ਕਹਿੰਦੇ ਕਾਰ ਨਹਿਰ 'ਚ ਡਿੱਗੀ ਤੇ 14 ਲੋਕ ਮੁਸ਼ਕਲ ਦੇ ਨਾਲ ਕੱਢੇ ਨੇ ਜੀ ਬਾਹਰ।
ਬਿਲਕੁਲ ਜੀ, ਇਹ ਨਾ ਖਬਰ ਆਈ ਹੈ ਜੀ ਧੁੰਦ ਦੇ ਕਰਕੇ ਹਾਦਸਾ ਵਾਪਰਨ ਦੀ। ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਆ ਬਖਸ਼ੀਵਾਲਾ। ਬਖਸ਼ੀਵਾਲਾ ਪਿੰਡ ਦੇ ਵਿੱਚ 14 ਜਾਣੇ ਇੱਕ ਪਿਕਅਪ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਭੋਗ ਤੇ ਜਾ ਰਹੇ, ਕਿਸੇ ਦੀ ਮੌਤ ਸੀ ਜਾਂ ਕਿਵੇਂ ਸੀ, ਕੋਈ ਭੋਗ ਸਮਾਗਮ ਸੀਗਾ ਅਸਲ ਦੇ ਵਿੱਚ। ਉਹ ਜਦੋਂ ਇੱਥੇ ਪਹੁੰਚੇ ਜੀ ਬਖਸ਼ੀ ਵਾਲਾ ਪਿੰਡ, ਸਵੇਰ ਦਾ 11 ਵਜੇ ਦਾ ਵੇਲਾ, ਧੁੰਦ ਦਾ ਕਹਿਰ ਆ, ਉੱਥੇ ਇੱਕ ਅਲਟੋ ਗੱਡੀ ਦੇ ਨਾਲ ਪਿਕਅਪ ਬਲੈਰੋ ਦੀ ਟੱਕਰ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਬਲੈਰੋ ਦਾ ਬੈਲੈਂਸ ਵਿਗੜ ਜਾਂਦਾ ਤੇ ਪਤਾ ਲੱਗਾ ਜੀ ਕਿ ਉਹ ਫਿਰ ਨਹਿਰ 'ਚ ਡਿੱਗ ਪੈਂਦੀ ਆ। ਇਹ ਦੁੱਖ ਦੀ ਖਬਰ ਆ ਵੀ ਗੱਡੀ ਨਹਿਰ 'ਚ ਡਿੱਗ ਪਈ, ਪਰ ਇਸ ਗੱਲ ਦੀ ਤਸੱਲੀ ਆ ਵੀ 14 ਦੇ 14 ਲੋਕ ਜਿਹੜੇ ਗੱਡੀ ਦੇ ਵਿੱਚ ਸਵਾਰ ਸੀ, ਇਹ ਲੋਕਾਂ ਨੇ ਬਾਹਰ ਕੱਢ ਲਏ ਆ, ਇਹ ਜਿਉਂਦੇ ਜਾਗਦੇ ਬਾਹਰ ਕੱਢ ਲਏ ਆ ਤੇ ਇਹ ਡੁੱਬਿਆ ਕੋਈ ਨੀ ਗਾ ਤੇ ਇਹ ਸਾਰਿਆਂ ਦੀ ਜ਼ਿੰਦਗੀ ਬਚ ਗਈ ਆ। ਸੋ ਇਹ ਜੀ ਧੁੰਦ ਦੇ ਕਹਿਰ ਦੇ ਕਰਕੇ ਹਾਦਸਾ ਵਾਪਰਿਆ। ਤੇ ਇੱਕ ਸਵਾਲ ਸਭ ਤੋਂ ਵੱਡਾ ਇਹ ਆ ਵੀ ਤੁਸੀਂ ਤੁੰਨ ਤੁੰਨ ਕੇ ਕਿਵੇਂ ਪਿਕਅਪ ਬਲੈਰੋ ਭਰੀ ਹੋਣੀ ਹੈ ਜਿਹਦੇ ਵਿੱਚ 14 ਜਾਣੇ ਸੀ, 13 ਲੋਕਾਂ ਸਮੇਤ 14ਵਾਂ ਬੱਚਾ ਸੀਗਾ ਇਹਦੇ ਵਿੱਚ। ਵੀ ਥੋੜ੍ਹੀ ਜਿਹੀ ਲੋਕਾਂ ਨੂੰ ਇਸ ਮਾਮਲੇ 'ਚ ਅਕਲ ਵੀ ਕਰਨੀ ਚਾਹੀਦੀ ਆ ਵੀ ਦੋ ਗੱਡੀਆਂ ਵਾਲੀਆਂ ਸਵਾਰੀਆਂ, ਜੇ 7 ਸੀਟਰ ਗੱਡੀ ਹੋਵੇ ਤੇ ਫਿਰ ਉਹਦੇ ਵਿੱਚ ਵੀ ਨਹੀਂ ਬਹਿ ਸਕਦੇ। 7 ਸੀਟਰ ਦੋ ਗੱਡੀਆਂ ਜਿੰਨੀਆਂ ਸਵਾਰੀਆਂ ਤੁਸੀਂ ਇੱਕ ਥਾਂ ਤੇ ਬਿਠਾਈਆਂ, ਥੋੜ੍ਹਾ ਜਿਹਾ ਲੋਕਾਂ ਨੂੰ ਸੋਚਣਾ ਚਾਹੀਦਾ। ਪਰ ਗੱਲ ਇਹ ਜੀ ਕਿ ਲੋਕਾਂ ਦੀ ਜ਼ਿੰਦਗੀ ਬਚ ਗਈ ਹੈ, ਇੱਕ ਚੰਗੀ ਗੱਲ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇੱਕ ਹੋਰ ਜਿਹੜੀ ਖਬਰ ਇਹੋ ਜਿਹੀ ਦੁਖਦਾਇਕ ਸਾਹਮਣੇ ਆਈ ਹੈ, ਕਹਿੰਦੇ ਪ੍ਰਵਾਸੀ ਮਜ਼ਦੂਰ ਨੇ ਕਿਸਾਨ ਦਾ ਕਤਲ ਕੀਤਾ ਜੀ, ਇਹ ਕਿੱਥੋਂ ਦੀ ਖਬਰ ਹੈ?
ਇਹ ਜੀ ਮੰਢਾਲੀ ਪਿੰਡ ਆ ਬੰਗਾ ਦੇ ਕੋਲ, ਤੇ ਇੱਥੋਂ ਖਬਰ ਆਈ ਆ। ਕਿਸਾਨ ਦਾ ਨਾਂ ਹੈਗਾ ਜੀ ਦਵਿੰਦਰ ਸਿੰਘ ਤੇ ਪ੍ਰਵਾਸੀ ਮਜ਼ਦੂਰ ਦਾ ਨਾਂ ਹੈਗਾ ਦਿਨੇਸ਼। ਤੇ ਕਿਸਾਨ ਨੇ ਇਹਨੂੰ ਕੁਝ ਕੁ ਮਹੀਨੇ ਪਹਿਲਾਂ ਆਪਦੇ ਖੇਤਾਂ ਦੇ ਵਿੱਚ ਕੰਮ ਕਰਨ ਵਾਸਤੇ ਰੱਖਿਆ ਸੀ। ਕਿਸੇ ਕਾਰਨ ਕਰਕੇ ਕਿਸਾਨ ਦੀ ਤੇ ਪ੍ਰਵਾਸੀ ਮਜ਼ਦੂਰ ਦੀ ਆਪਸ ਦੇ ਵਿੱਚ ਤੂੰ ਤੜਾਕ ਹੋ ਗਈ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਉਹਨੇ ਮਨ ਦੇ ਵਿੱਚ ਰੱਖਿਆ 5000 ਰੁਪਈਏ ਦਾ ਕੋਈ ਰੌਲਾ ਸੀਗਾ। ਕਹਿੰਦੇ ਆ ਵੀ ਕਿਸਾਨ ਨੇ ਸ਼ਾਇਦ ਥੱਪੜ ਮਾਰਿਆ ਜਾਂ ਕੋਈ ਧੱਕਾ ਮੁੱਕੀ ਹੋਇਆ, ਕੁਛ ਏਦਾਂ ਦੀ ਗੱਲ ਹੋਈ ਆ। ਤੇ ਫਿਰ ਕਹਿੰਦੇ ਵੀ ਉਹਨੇ ਮਨ ਦੇ ਵਿੱਚ ਰੱਖਿਆ ਤੇ ਲੜਾਈ ਦੁਬਾਰਾ ਹੋਈ ਤੇ ਇਹਦੇ ਸਿਰ 'ਚ ਕੁਛ ਮਾਰਿਆ, ਇਹ ਕਿਸਾਨ ਦੀ ਮੌਤ ਹੋ ਗਈ ਆ। ਤੇ ਹੁਣ ਕੱਲ੍ਹ ਮੈਂ ਇਹ ਵੀ ਰਿਪੋਰਟ ਪੜ੍ਹੀ ਹੈ ਜੀ ਕਿ ਸ਼ਾਇਦ ਉਹਨੂੰ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਪਰ ਫਿਰ ਸਾਡੇ ਵਾਸਤੇ ਸੋਚਣ ਵਾਲੀ ਗੱਲ ਇਹੀ ਆ ਵੀ ਜੇ ਤੁਸੀਂ ਕੋਈ ਵੀ ਪ੍ਰਵਾਸੀ ਮਜ਼ਦੂਰ ਰੱਖਦੇ ਆ ਜਾਂ ਕਿਸੇ ਨੂੰ ਵੀ ਆਪਦੇ ਘਰ 'ਚ ਰੱਖਦੇ ਆ, ਖੇਤਾਂ 'ਚ ਰੱਖਦੇ ਆ, ਦੁਕਾਨ 'ਚ ਰੱਖਦੇ ਆ, ਫੈਕਟਰੀ 'ਚ ਰੱਖਦੇ ਆ, ਉਹਦੇ ਬਾਰੇ ਤੁਹਾਨੂੰ ਮੁਕੰਮਲ ਵੇਰਵਾ ਪਤਾ ਹੋਵੇ ਵੀ ਭਾਈ ਇਹਦਾ ਆਧਾਰ ਕਾਰਡ ਕੀ ਆ, ਇਹਦਾ ਪੈਨ ਕਾਰਡ ਕੀ ਆ, ਇਹਦਾ ਪਤਾ ਟਿਕਾਣਾ ਕੀ ਆ, ਇਹਦੀ ਪੁਲਿਸ ਵੈਰੀਫਿਕੇਸ਼ਨ ਕੀ ਆ। ਇਹ ਗੱਲ ਬਹੁਤ ਜ਼ਰੂਰੀ ਹੈਗੀ ਆ। ਕਈ ਵਾਰੀ ਅਸੀਂ ਕੀ ਕਰਦੇ ਆ ਵੀ ਭਾਈ ਸਾਨੂੰ ਕਾਹਲੀ ਹੁੰਦੀ ਆ ਵੀ ਚਲੋ ਸਾਨੂੰ ਸਸਤਾ ਪੈਂਦਾ 2000 ਬੰਦਾ ਵੀ ਰੱਖ ਲਓ, ਉਹਦਾ ਪਿਛੋਕੜ ਵੇਂਹਦੇ ਨਹੀਂ ਗੇ। ਤੇ ਇੱਕ ਗੱਲ ਹੋਰ ਆ ਵੀ ਅੱਜ ਕੱਲ੍ਹ ਲੋਕ ਨਕਲੀ ਆਧਾਰ ਕਾਰਡ ਵੀ ਬਣਾ ਕੇ ਫਿਰਦੇ ਆ। ਅੱਜ ਕੱਲ੍ਹ ਤਾਂ ਲੋਕ ਹੋਟਲਾਂ ਦੇ ਕਮਰੇ ਲੈਣੇ ਹੋਣ, ਕਈ ਹੋਰ ਥਾਵਾਂ ਤੇ ਜਾਣਾ ਹੋਵੇ ਤੇ ਨਕਲੀ ਆਧਾਰ ਕਾਰਡ ਵਿਖਾ ਦਿੰਦੇ ਆ। ਆਪਾਂ ਕਿਹੜਾ ਤੁਰੰਤ ਐਪ ਦੇ ਉੱਤੇ ਜਾ ਕੇ ਇੱਕ ਨੰਬਰ ਭਰ ਕੇ ਵੇਖਦੇ ਵੀ ਭਾਈ ਇਹਦੇ ਨਾਂ ਦੇ ਉੱਤੇ ਬੋਲਦਾ ਕਿ ਨਹੀਂ ਬੋਲਦਾ। ਸੋ ਨਕਲੀ ਆਧਾਰ ਕਾਰਡ ਵੀ ਬਣੀ ਜਾਂਦੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਸ਼ਹੀਦੀ ਦਿਨ ਲੰਘ ਕੇ ਗਏ ਨੇ, ਆਪਾਂ ਜਾਣਦੇ ਹਾਂ, ਤੇ ਉਸ ਵੇਲੇ ਜਸਬੀਰ ਜੱਸੀ ਹੋਰਾਂ ਨੇ ਕਹਿੰਦੇ ਕਿ ਸ਼ਹੀਦੀ ਸਮਾਗਮ ਦੇ ਮੌਕੇ ਇੱਕ ਗੀਤ ਗਾਇਆ, ਜਿਸ ਤੋਂ ਬਾਅਦ ਦੇ ਵਿੱਚ ਜਥੇਦਾਰ ਗੜਗੱਜ ਹੋਰਾਂ ਦਾ ਬਿਆਨ ਸਾਹਮਣੇ ਆਇਆ ਕਿ ਪਤਿਤ ਸਿੱਖ ਇਹ ਨਹੀਂ ਕਰ ਸਕਦਾ। ਤੇ ਹੁਣ ਜੱਸੀ ਹੋਰਾਂ ਨੇ ਬੜੀ ਸਿਆਣੀ ਗੱਲ ਕੀਤੀ ਹੈ, ਉਹ ਕਹਿੰਦੇ ਕਿ ਮੈਂ ਜਥੇਦਾਰ ਸਾਹਿਬ ਦੇ ਹਰ ਹੁਕਮ ਦੇ ਲਈ ਤਾਬਿਆਦਾਰ ਹਾਂ।
ਹਾਂ ਬਿਲਕੁਲ ਜੀ, ਦੇਖੋ ਜਸਬੀਰ ਜੱਸੀ ਹੋਰਾਂ ਨੇ ਇੱਕ ਗੀਤ ਗਾਇਆ ਸੀਗਾ ਕਿ ਜਿਹੜਾ ਸ਼ਹੀਦੀ ਸਮਾਗਮ ਸੀਗੇ ਉਹਦੇ ਵਿੱਚ ਭਾਈ ਹਰਜਿੰਦਰ ਸਿੰਘ ਪਹੁੰਚੇ ਸੀਗੇ ਤੇ ਭਾਈ ਹਰਜਿੰਦਰ ਸਿੰਘ ਨੇ ਕਿਹਾ ਵੀ ਜੱਸੀ ਵੀ ਹੁਣ ਦੋ ਗੀਤਾਂ ਦੀ ਪੇਸ਼ਕਾਰੀ ਕਰੂਗਾ। ਉਹ ਮੈਂ ਵੀਡੀਓ ਸਾਰੀ ਦੇਖੀ ਹੈ, ਜਿਨ੍ਹਾਂ ਦੇ ਕਹਿਣ ਦੇ ਉੱਤੇ, ਭਾਈ ਸਾਹਿਬ ਦੇ ਕਹਿਣ ਤੇ ਜੱਸੀ ਨੇ ਗਾਉਣਾ ਸ਼ੁਰੂ ਕੀਤਾ। ਜੱਸੀ ਨੇ ਗਾਇਆ, ਨੀਲੀ ਪੱਗ ਬੰਨ੍ਹੀ ਸੀ, ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਦਾ ਬਿਆਨ ਆਇਆ ਕਿ ਪਤਿਤ ਸਿੱਖ ਆ ਜਿਹੜਾ ਉਹ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰਬਾਣੀ ਦਾ ਗਾਇਨ ਨਹੀਂ ਕਰ ਸਕਦਾ, ਕੀਰਤਨ ਨਹੀਂ ਕਰ ਸਕਦਾ। ਉਸ ਤੋਂ ਬਾਅਦ Punjab ਦੇ ਮੁੱਖ ਮੰਤਰੀ ਸਾਹਿਬ ਦੀ ਇਹਦੇ ਵਿੱਚ ਐਂਟਰੀ ਹੋਈ। ਉਹਨਾਂ ਨੇ ਕਿਹਾ ਜੀ ਕਿ ਕਲਾਕਾਰ ਨੇ ਜਿਹੜੇ ਉਹ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਧਾਰਮਿਕ ਗੀਤ ਗਾਉਂਦੇ ਹੁੰਦੇ ਆ ਤੇ ਇਹ ਮਰਿਆਦਾ ਪਤਾ ਨਹੀਂ ਕਿਉਂ ਨਿੱਤ ਨਵੀਂ ਘੜ ਲਈ ਜਾਂਦੀ ਆ। ਫਿਰ ਉਸ ਤੋਂ ਬਾਅਦ ਜੱਸੀ ਹੋਰਾਂ ਨੇ ਬੜੇ ਤਰੀਕੇ ਨਾਲ ਸੋਹਣਾ ਉੱਤਰ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਜੀ ਕਿ ਜਥੇਦਾਰ ਸਾਹਿਬ ਦਾ ਹੁਕਮ ਸਿਰ ਮੱਥੇ, ਮੈਂ ਅਕਾਲ ਤਖਤ ਸਾਹਿਬ ਦੇ ਮੂਹਰੇ ਸਿਰ ਨਿਵਾਉਣਾ, ਸਾਰੀ ਉਮਰ ਨਿਵਾਉਂਦਾ ਰਹੂੰਗਾ, ਮੇਰੇ ਭਾਵੇਂ ਲੱਖ ਟੋਟੇ ਹੋ ਜਾਣ, ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੂੰਗਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਰਹੂੰਗਾ। ਮੈਂ ਡੇਰਿਆਂ ਤੇ ਕਬਰਾਂ ਦੇ ਖਿਲਾਫ ਐਵੇਂ ਨਹੀਂ ਬੋਲਦਾ ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹਾਂ। ਇਸ ਮਸਲੇ ਦੇ ਉੱਤੇ ਬਿਲਕੁਲ ਲੜਿਆ ਨਾ ਜਾਵੇ, ਨਾ ਕਿਸੇ ਦੇ ਉੱਤੇ ਕੋਈ ਟਿੱਪਣੀਆਂ ਮਾੜੀਆਂ ਚੰਗੀਆਂ ਕੀਤੀਆਂ ਜਾਣ। ਤੇ ਇਸ ਮਸਲੇ ਦੇ ਵਿੱਚ ਬਸ ਇੱਥੇ ਜੇ ਆਪਾਂ ਆਪਸ 'ਚ ਸਿੱਖ ਲੜਾਂਗੇ ਤਾਂ ਫਿਰ ਫਾਇਦਾ ਕਿਹਦਾ ਹੁੰਦਾ? ਤੇ ਉਹਨੇ ਇਹ ਗੱਲ ਕਹੀ ਵੀ ਭਾਈ ਮੈਂ ਸਿਰ ਨਿਵਾਉਣਾ ਤੇ ਸਾਡੀ ਗਲਤੀ, ਅਸੀਂ ਮਾਫੀ ਮੰਗਦੇ ਹਾਂ। ਲਓ ਜੀ, ਇਹ ਸਿਆਣੀ ਗੱਲ ਦੇ ਕਰਕੇ ਤੇ ਮਸਲਾ ਸੁਲਝ ਗਿਆ। ਜੇ ਹੁਣ ਜੱਸੀ ਕਹਿਣਾ ਜੀ ਕਿ ਜਥੇਦਾਰ ਸਾਹਿਬ ਦੇ ਬਾਰੇ ਮੈਂ 10 ਗੱਲਾਂ ਕਹਿਣਾ ਤੇ ਫਲਾਣੇ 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 ਨੇ ਨਹੀਂ ਇੱਕ ਵਾਰੀ ਐਂ ਕੀਤਾ ਸੀ, ਤੇ ਗੱਲ ਹੋਰ ਬਣੀ ਜਾਣੀ ਸੀ। ਤੇ ਹੁਣ ਜਥੇਦਾਰ ਸਾਹਿਬ ਨੇ ਇਹ ਜਿਹੜੇ ਹੈਗੇ ਨੇ ਮੀਡੀਆ ਐਡਵਾਈਜ਼ਰ, ਉਹਨਾਂ ਨੇ ਵੀ ਇਹ ਗੱਲ ਕਹਿਤੀ। ਉਹ ਕਹਿੰਦੇ ਵੀ ਜਥੇਦਾਰ ਸਾਹਿਬ ਨੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਲੈ ਕੇ ਨਹੀਂ ਸੀ ਗੱਲ ਕਹੀ ਵੀ ਭਾਈ ਆਪਾਂ ਨਾਂ ਲੈ ਕੇ ਉਹਦੇ ਬਾਰੇ ਗੱਲ ਕਰਨੀ ਆ। ਉਹਨਾਂ ਨੇ ਓਵਰਆਲ ਗੱਲ ਕਹੀ, ਉਹਨਾਂ ਨੇ ਜੱਸੀ ਦਾ ਨਾਂ ਤਾਂ ਇੱਕ ਵਾਰੀ ਵੀ ਨਹੀਂ ਲਿਆ ਆਪਦੇ ਮੂੰਹ ਚੋਂ। ਉਹਨਾਂ ਨੇ ਕਿਹਾ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੋਈ ਵੀ ਪਤਿਤ ਸਿੱਖ ਗਾ ਨਹੀਂ ਸਕਦਾ, ਗੁਰਬਾਣੀ ਗਾਇਨ ਨਹੀਂ ਕਰ ਸਕਦਾ ਗਾ। ਤੇ ਇਹ ਗੱਲ ਇਕੱਲੇ ਜੱਸੀ ਵਾਸਤੇ ਨਹੀਂ, ਇਹ ਗੱਲ ਸਭ ਦੇ ਵਾਸਤੇ ਆ। ਤੇ ਇੱਕ ਚੰਗੀ ਗੱਲ ਆ ਭਾਈ, ਇਹ ਮਸਲਾ ਨਿਬੜ ਗਿਆ, ਗੱਲ ਖਤਮ ਹੋ ਗਈ ਆ। ਪਰ ਮੈਂ ਸੋਚਦਾ ਵੀ ਜੇ ਕੋਈ ਹੋਰ ਹੁੰਦਾ ਤਾਂ ਹੁਣ ਤੱਕ ਉਹਦੇ ਮਸਲੇ ਨੂੰ ਕਈ ਗੁਣਾ ਵਧਾ ਲੈਣਾ ਸੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਅਮਿਤ ਸ਼ਾਹ ਹੋਰਾਂ ਦੀ। ਉਹ ਕਹਿੰਦੇ ਨੇ ਕਿ 2026 ਦੇ ਵਿੱਚ ਪੱਛਮੀ ਬੰਗਾਲ 'ਚ ਬਣੇਗੀ ਭਾਜਪਾ ਦੀ ਸਰਕਾਰ।
ਹਾਂ ਬਿਲਕੁਲ ਜੀ, ਅਮਿਤ ਸ਼ਾਹ ਹੋਰੀ ਇਹ ਬੋਲਦੇ ਆ, ਉਹ ਕਹਿੰਦੇ ਜੀ ਦੇਖੋ ਅਗਲੇ ਸਾਲ ਦੇ ਵਿੱਚ ਜਿਹੜਾ ਕੁਝ ਘੰਟਿਆਂ ਬਾਅਦ ਨਵਾਂ ਸਾਲ ਚੜ੍ਹਨਾ, ਉਹਦੇ ਵਿੱਚ ਕਹਿੰਦੇ ਵੀ ਪੱਛਮੀ ਬੰਗਾਲ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੋਣੀ ਆ ਤੇ ਇਹਦੇ ਵਿੱਚ ਕਹਿੰਦੇ ਜੀ ਸਰਕਾਰ ਬਣੂਗੀ, ਸਾਡੀ ਸਰਕਾਰ ਬਣੂਗੀ, ਬੀਜੇਪੀ 2/3 ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੋਊਗੀ। ਪੱਛਮੀ ਬੰਗਾਲ ਦੇ ਵਿੱਚ ਘੁਸਪੈਠੀਏ ਵਾੜੇ ਗਏ ਆ, ਇਹਨਾਂ ਘੁਸਪੈਠੀਆਂ ਨੂੰ ਬੀਜੇਪੀ ਦੀ ਸਰਕਾਰ ਆਉਣ ਤੋਂ ਬਾਹਰ ਹੀ ਕੱਢਿਆ ਜਾਊਗਾ, ਬਾਹਰ ਬਾਹਰ ਕੱਢਿਆ ਜਾਊਗਾ। ਤੇ ਉਹ ਕਹਿੰਦੇ ਜੀ ਕਿ ਇਹ ਤ੍ਰਿਣਮੂਲ ਕਾਂਗਰਸ ਜਿਹੜੀ ਹੈਗੀ ਹੈ ਇੱਥੋਂ ਦੀ ਸਰਕਾਰ ਮਮਤਾ ਬੈਨਰਜੀ ਦੀ, ਇਹਨੇ ਕੰਮ ਨਹੀਂ ਸਹੀ ਕੀਤੇ ਤੇ ਬੀਜੇਪੀ ਹੀ ਸਾਰਾ ਕੁਝ ਸਹੀ ਕਰੂਗੀ ਤੇ ਸਾਡੀ ਸਰਕਾਰ ਬਣੂਗੀ 26 ਦੇ ਵਿੱਚ।
ਜੀ, ਤੇ ਟਹਿਣਾ ਸਾਹਿਬ, ਆਪਾਂ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਪੂਰਨ ਸ਼ਾਹ ਕੋਟੀ ਹੋਰਾਂ ਦੀ। ਉਸਤਾਦ ਪੂਰਨ ਸ਼ਾਹ ਕੋਟੀ ਹੋਰਾਂ ਨੂੰ ਸ਼ਰਧਾਂਜਲੀਆਂ ਭੇਟ ਹੋਈਆਂ ਨੇ ਜੀ ਕੱਲ੍ਹ।
ਹਾਂ ਬਿਲਕੁਲ ਜੀ, ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਬਹੁਤ ਮਹਾਨ ਹਸਤੀ, 72 ਸਾਲ ਦੀ ਉਮਰ ਦੇ ਵਿੱਚ jalandhar ਦੇ ਦਿਓਲ ਨਗਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਸੀ ਪਿਛਲੇ ਦਿਨੀਂ, ਤੇ ਕੱਲ੍ਹ ਉਹਨਾਂ ਨੂੰ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ jalandhar ਦੇ ਵਿੱਚ ਹੀ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਉਹਨਾਂ ਦਾ ਭੋਗ ਤੇ ਅੰਤਿਮ ਅਰਦਾਸ ਹੋਈ ਹੈ। ਇੱਥੇ ਮੁਹੰਮਦ ਸਦੀਕ, ਇੱਥੇ ਪੂਰਨ ਚੰਦ ਵਡਾਲੀ, ਇੱਥੇ ਰਾਜ ਤਿਵਾੜੀ, ਇੱਥੇ ਜੀ ਖਾਨ, ਇੱਥੇ ਬਹੁਤ ਸਾਰੇ ਗਾਇਕ ਆ ਜਿਹੜੇ ਤੇ ਉਹ ਇੱਥੇ ਪਹੁੰਚੇ ਆ ਤੇ ਸਭ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਪੂਰਨ ਸ਼ਾਹ ਕੋਟੀ ਸਾਹਿਬ ਸੱਚੀ ਬਹੁਤ ਵੱਡੀ ਹਸਤੀ ਸੀ ਤੇ ਇਸ ਸਾਲ ਦੇ ਵਿੱਚ ਜਾਂਦੇ ਜਾਂਦੇ ਉਹ ਸਾਨੂੰ ਵਿਛੋੜਾ ਦੇ ਗਏ, ਜਿਵੇਂ ਕਿ ਕਈ ਹੋਰ ਹਸਤੀਆਂ ਦੇ ਕੇ ਗਈਆਂ। ਸੋ ਪੂਰਨ ਸ਼ਾਹ ਕੋਟੀ ਸਾਹਿਬ ਦੀ ਮੌਤ ਤੋਂ ਬਾਅਦ ਤੇ ਇੱਕ ਦੋ ਵੀਡੀਓ ਸੋਸ਼ਲ ਮੀਡੀਆ ਤੇ ਉਹ ਵੀ ਵਾਇਰਲ ਹੋਈਆਂ ਵੀ ਉਹਨਾਂ ਨੇ ਆਖਰੀ ਸਾਹ ਤੱਕ ਗਾਇਆ ਕਿਵੇਂ ਤੇ ਗਾਉਣ ਦੀ ਕੋਸ਼ਿਸ਼ ਕਿਵੇਂ ਕੀਤੀ। ਪੈਰਾਲਾਈਜ਼ ਹੋਣ ਕਰਕੇ ਉਹਨਾਂ ਦੇ ਕੋਲੋਂ ਸਹੀ ਗਾਇਆ ਨਹੀਂ ਜਾਂਦਾ, ਪਰ ਫਿਰ ਵੀ ਕਹਿੰਦੇ ਨਾਲੋਂ ਚੰਗਾ ਗਾ ਰਹੇ ਆ। ਜੀਭ ਉਹਨਾਂ ਦੀ ਮੁੜ ਰਹੀ ਹੈ, ਚਿਹਰਾ ਉਹਨਾਂ ਦਾ ਥੋੜ੍ਹਾ ਜਿਹਾ ਵਿਗਾੜ ਦੇ ਵਿੱਚ ਹੈ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਗਾਉਣ ਦਾ ਕਹਿ ਦਈਏ ਸ਼ੌਕ, ਗਾਉਣ ਦਾ ਜਨੂੰਨ ਆ ਤੇ ਉਹ ਗਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇੰਨੀ ਵੱਡੀ ਹਸਤੀ ਨੂੰ ਕੱਲ੍ਹ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਉਹ ਵੱਡੇ ਮਨੁੱਖ ਸੀ ਤੇ ਰਹਿਣਗੇ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।